ਇਹ ਵੀਡੀਓ ਜਿੰਨੇ ਵੀ ਮੁੰਡੇ ਕੁੜੀਆਂ ਜਾਂ ਮੇਰੇ ਤੋਂ ਵੱਡੇ ਛੋਟੇ ਜਿੰਨੇ ਵੀ ਵੇਖਦੇ ਪਏ ਜੀ, ਪਲੀਜ਼ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ, ਹੈੱਡਫੋਨ ਜ਼ਰੂਰ ਲਾ ਲਿਓ, ਫੈਮਿਲੀ 'ਚ ਬਹਿ ਕੇ ਵੀਡੀਓ ਨਾ ਦੇਖਿਓ। ਮੁੱਦਾ ਚੱਲਦਾ ਪਿਆ ਇਟਲੀ ਵਾਲੇ ਬਾਈ ਦਾ ਤੇ ਸੁਰਲੀਨ ਦਾ।
ਨਿੱਕੇ ਨਿੱਕੇ ਹੋਣਗੇ, ਵੱਡੇ ਕਰ ਦੇਣੇ ਆ। ਤੁਸੀਂ ਸਾਰੇ ਜਣੇ ਜ਼ੋਰ ਮਾਰੋ ਤੇ ਇਟਲੀ ਵਾਲੇ ਦੀ ਜਿਹੜੀਆਂ ਕੁੜੀਆਂ ਉਹਨਾਂ ਮੈਂ ਚੁੰਗ ਚੁੰਗ ਕੇ ਉਹ ਕਰੋ। ਤੇ ਇਟਲੀ ਵਾਲਿਆ, ਤੂੰ ਮੇਰੀ ਮਾਂ ਦੀ ਦੇ ਧੌਲੇ ਪੱਟਣ ਦੀ ਗੱਲ ਕਰਦੀ ਸੀ, ਮੈਂ ਤੇਰੀ ਮਾਂ ਦੇ ਦੁੱਧ ਵਾਲੇ ਪੈਕਟ ਪਾੜ ਦੇਣੇ।
ਹਰੇਕ ਦੇ ਯਾਰ ਹੱਥ 'ਚ ਫੋਨ ਹੁੰਦਾ, ਹੱਥ ਫੋਨ ਸਕਰੋਲ ਕਰਦੇ ਘਰੇ ਬੈਠਿਆਂ ਰੀਲ ਆ ਜੇ, ਉਹ ਬੰਦਾ ਮਰਨ ਹੋ ਜਾਂਦਾ ਬੰਦੇ ਦਾ ਯਾਰ। ਆ ਬੀਬੀ ਵੇਖੋ, ਐ ਬੰਨਿਆ ਨਾ ਦਮਾਲਾ, ਆ ਮੱਕੜ ਬਾਈ ਨੇ ਆ ਥੱਲੇ ਆ ਆਉਂਦਾ ਪਿਆ ਹੋਣਾ, ਮੱਕੜ ਬਾਈ ਨੇ ਇਹਦੀ ਕੀਤੀ ਸੀਗੀ ਇੰਟਰਵਿਊ ਪੋਡਕਾਸਟ। ਆ ਵੇਂਹਦੇ ਪਏ ਜੇ ਥੱਲੇ, ਵੇਖਦੇ ਪਏ ਜੇ ਨਾ ਕਿਵੇਂ ਉਹਦੇ ਹੱਕ 'ਚ ਖੜੀ ਹੋਈ ਏ। ਉਹ ਚਗਲ ਜਨਾਨੀ ਏ ਜਿੰਦੇ ਤੂੰ ਨਾਲ ਫੋਟੋ ਪਾਈ ਬੈਠੀ, ਜਿੰਦੇ ਤੂੰ ਹੱਕ 'ਚ ਖੜ ਕੇ ਬੋਲਦੀ ਪਈ ਏ।
ਪਰਸਨਲੀ ਕੰਟੈਕਟ ਹੋਣ ਵਾਸਤੇ ਆ ਜਾਓ ਓਨਲੀ ਫੈਨ ਤੇ। ਮੇਰਾ ਐਕਸਕਲੂਸਿਵ ਕੰਟੈਂਟ ਤੁਸੀਂ ਉੱਥੇ ਕਰ ਸਕਦੇ ਆ ਇੰਜੋਏ।
ਤੇ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਉਹਨਾਂ ਨੂੰ ਮੈਂ ਦੱਸ ਦਿੰਨਾ ਵੀ ਉੱਥੇ ਕੁਛ ਕੁ ਪੈਸਿਆਂ 'ਚ ਤੇ ਇਹਨਾਂ ਤੋਂ ਜੋ ਮਰਜ਼ੀ ਕਰਾਈ ਚੱਲੋ। ਜੋ ਮਰਜ਼ੀ ਦਾ ਮੀਨਿੰਗ ਸਮਝਦੇ ਨਾ, ਜੋ ਮਰਜ਼ੀ ਲਵਾਈ ਚੱਲੋ ਤੇ ਕਰਾਈ ਚੱਲੋ। ਮੈਕੀ, ਮੁਸ਼ਕੀ ਤੇ ਸੁਰਲੀਨ ਇੱਕੋ ਹੀ ਕੈਟਾਗਰੀ ਦੀਆਂ ਨੇ, ਇੱਕੋ ਹੀ ਥਾਲੀ ਦੀਆਂ ਚੱਟੀਆਂ ਪੱਟੀਆਂ ਨੇ। ਇੱਕ ਨੇ ਆਪਦਾ ਪਿਓ ਮਰਵਾਤਾ ਆਪਦੇ ਦਾਦੇ ਤੋਂ, ਇੱਕ ਨੇ ਆਪਦਾ ਪਿਓ ਮਰਦਾ ਪਿਆ ਸੀ ਤੇ ਉਹ ਓਨਲੀ ਫੈਨ ਤੇ ਨੱਚਦੀ ਪਈ ਸੀ ਤੇ ਸਭ ਕੁਝ ਕਰਦੀ ਪਈ ਸੀ। ਮੁੱਦਾ ਚੱਲਦਾ ਪਿਆ ਇਟਲੀ ਵਾਲੇ ਬਾਈ ਦਾ ਤੇ ਸੁਰਲੀਨ ਦਾ। ਇਹਦੇ ਤੇ ਉਹ ਰੋਸਟ ਕਰਦੇ ਸੀ, ਪਰ ਉਹ ਮਾਂ ਪਿਓ ਨੂੰ ਗਲਤ ਨਹੀਂ ਬੋਲਿਆ ਯਾਰ ਉਹਨਾਂ। ਉਹ ਕਹਿੰਦੇ ਪਏ ਵੀ ਪ੍ਰੂਫ ਲਿਆ ਕੇ ਦਿਓ ਵੀ ਕਿੱਥੇ ਗਲਤ ਬੋਲਿਆ ਇਹਦੇ ਮਾਂ ਪਿਓ ਨੂੰ। ਉਹ ਇਹ ਆਪ ਆਪਦੇ ਮਾਂ ਪਿਓ ਦਾ ਜਲੂਸ ਕਢਾਉਂਦੀ ਪਈ ਸੀ, ਉਹ ਰੋਸਟ ਕਰਦੇ ਸੀ ਇਹਨੂੰ, ਇਹ ਰਿਪਲਾਈ ਕਰਦੀ ਸੀ। ਹੁਣ ਆ ਗਈ ਹੈ ਨਾ ਸਮਝੌਤਿਆਂ ਤੇ ਵੀ। ਅਸਲ 'ਚ ਉਹ ਚਾਹੁੰਦੇ ਪਤਾ ਹੀ ਕੀ ਸੀ, ਗਾਂਹ ਜਵਾਕ ਨਾ ਖਰਾਬ ਹੋਣ, ਗਾਂਹ ਨਸਲਾਂ ਨਾ ਖਰਾਬ ਹੋਣ ਇਹਨਾਂ ਗੰਦ ਨੂੰ ਵੇਖ ਕੇ। ਇਹਦੇ ਥੱਲੇ ਨਾ ਕਮੈਂਟ ਚੈੱਕ ਕਰੋ, ਆ ਮੈਂ ਤਾਂ ਥੱਲੇ ਕਮੈਂਟ ਲਾਉਣਾ, ਇਹ ਵੇਖੋ ਕਿਵੇਂ ਲੋਕ ਯਾਰ ਇਹਨੂੰ ਐਪਰੀਸ਼ੀਏਟ ਕਰਦੇ ਪਏ, ਬੜਾ ਇਹ ਮਹਾਨ ਕੰਮ ਕੌਮ ਦਾ, ਇਹਨੇ ਤਾਂ ਜਾਨ ਲੇਖੇ ਲਾਈ ਹੋਈ ਆ ਆਪਦੀ। ਆ ਇੱਕ ਪਾਸੇ ਇੱਧਰ ਵੇਖੋ ਸੁਰਲੀਨ, ਇੱਧਰ ਵੇਖੋ ਮਹਿਕ, ਕੋਈ ਫਰਕ ਨਹੀਂ, ਇੱਕੋ ਚੀਜ਼ ਆ, ਕੋਈ ਦੁੱਕੀ ਦਾ ਫਰਕ ਨਹੀਂ ਹੈਗਾ ਇਹਨਾਂ ਦਾ। ਸੁਰਲੀਨ, ਉਹ ਤੁਹਾਨੂੰ ਇਟਲੀ ਵਾਲੇ ਬਾਈ ਨੇ ਵੀ ਦੱਸਿਆ ਵੀ ਸੁਰਲੀਨ ਝੂਠ ਮਾਰਦੀ ਰਹੀ, ਸਭ ਕੁਝ ਝੂਠ ਕਹਿੰਦੀ ਰਹੀ ਵੀ ਮੇਰੇ ਪਿਓ ਦਾ ਮੈਂ ਇਲਾਜ ਕਰਾਉਣਾ ਹੈ, ਮੈਂ ਇਸ ਕਰਕੇ ਇਹ ਗੰਦ ਕਰਦੀ ਆ, ਓਨਲੀ ਫੈਨ ਪੇਜ ਚਲਾਉਣੀ ਆ। ਓਨਲੀ ਫੈਨ ਦਾ ਤਾਂ ਯਾਰ ਸਾਰਿਆਂ ਨੂੰ ਪਤਾ ਵੀ ਜਿਹੜੀ ਇਹ ਐਪ ਚਲਾਉਂਦੀ ਹੈ ਸੁਰਲੀਨ, ਜਿੰਦੇ ਤੇ ਸਾਰੀਆਂ ਇਹ ਇਕੱਠੀਆਂ ਹੁੰਦੀਆਂ ਗਸਤਾਉਣਾ।
ਗਾਇਸ, ਮੇਰੇ ਨਾਲ ਪਰਸਨਲੀ ਕੰਟੈਕਟ ਹੋਣ ਵਾਸਤੇ ਆ ਜਾਓ ਓਨਲੀ ਫੈਨ ਤੇ। ਮੇਰਾ ਐਕਸਕਲੂਸਿਵ ਕੰਟੈਂਟ ਤੁਸੀਂ ਉੱਥੇ ਕਰ ਸਕਦੇ ਆ ਇੰਜੋਏ।
ਤੇ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਉਹਨਾਂ ਨੂੰ ਮੈਂ ਦੱਸ ਦਿੰਨਾ ਵੀ ਉੱਥੇ ਕੁਛ ਕੁ ਪੈਸਿਆਂ 'ਚ ਤੇ ਇਹਨਾਂ ਤੋਂ ਜੋ ਮਰਜ਼ੀ ਕਰਾਈ ਚੱਲੋ। ਜੋ ਮਰਜ਼ੀ ਦਾ ਮੀਨਿੰਗ ਸਮਝਦੇ ਨਾ, ਜੋ ਮਰਜ਼ੀ ਲਵਾਈ ਚੱਲੋ ਤੇ ਕਰਾਈ ਚੱਲੋ। ਇਹ ਆ ਓਨਲੀ ਫੈਨ। ਹੁਣ ਇੱਕ ਪਾਸੇ ਆਹ ਬੀਬੀ ਵੇਖੋ, ਐ ਬੰਨਿਆ ਨਾ ਦਮਾਲਾ, ਆ ਮੱਕੜ ਬਾਈ ਨੇ ਆ ਥੱਲੇ ਆ ਆਉਂਦਾ ਪਿਆ ਹੋਣਾ, ਮੱਕੜ ਬਾਈ ਨੇ ਇਹਦੀ ਕੀਤੀ ਸੀਗੀ ਇੰਟਰਵਿਊ ਪੋਡਕਾਸਟ, ਬੜਾ ਟਰੋਲ ਕੀਤਾ ਲੋਕਾਂ ਨੇ, ਬਹੁਤ ਮਾੜਾ ਚੰਗਾ ਬੋਲਿਆ, ਬਹੁਤ ਇਹਦੇ ਹੱਕ 'ਚ ਵੀ ਆਏ, ਬਹੁਤ ਇਹਦੇ ਵਿਰੋਧ। ਸੱਚ ਹੀ ਸੀ, ਸੱਚਾ ਟਰੋਲ ਹੋਈ ਹੈ ਤੂੰ। ਔਰ ਤੁਸੀਂ ਯਾਰ ਕੀ ਜਵਾਕਾਂ ਨੂੰ ਸੇਧ ਦੇਣੀ ਕਥਾ ਕਰਕੇ? ਆ ਵੇਂਹਦੇ ਪਏ ਜੇ ਥੱਲੇ, ਵੇਖਦੇ ਪਏ ਜੇ ਨਾ ਕਿਵੇਂ ਉਹਦੇ ਹੱਕ 'ਚ ਖੜੀ ਹੋਈ ਏ। ਉਹ ਚਗਲ ਜਨਾਨੀ ਏ, ਜਿੰਦੇ ਤੂੰ ਨਾਲ ਫੋਟੋ ਪਾਈ ਬੈਠੀ, ਜਿੰਦੇ ਤੂੰ ਹੱਕ 'ਚ ਖੜ ਕੇ ਬੋਲਦੀ ਪਈ ਏ। ਉਹ ਤੈਨੂੰ ਸੱਚੀਆਂ ਲੋਕਾਂ ਚਪੇੜਾਂ ਮਾਰੀਆਂ ਸੀ ਭਿਉਂ ਭਿਉਂ ਕੇ, ਤੈਨੂੰ ਹੋਰ ਵੱਜਣੀਆਂ ਚਾਹੀਦੀਆਂ ਨੇ, ਅਕਲ ਹੀ ਤੈਨੂੰ ਫੇਰ ਆਉਣੀ। ਤੇ ਇੱਕ ਗੱਲ ਹੁਣ ਮੇਰੀ ਹੋਰ ਨੋਟ ਕਰੋ, ਆ ਮੈਕੀ ਦਾ ਰੌਲਾ ਪਿਆ ਹਨਾ, ਪਿਓ ਦਾ ਮੰਨ ਕੇ ਚੱਲੋ, ਇਹਨਾਂ ਨੂੰ ਮਾਂ ਪਿਓ ਨਾਲ ਹੈ ਨਹੀਂ ਯਾਰ, ਪਹਿਲੀ ਤਾਂ ਗੱਲ ਜਮਾਂ ਨੀ, ਇਹਨਾਂ ਨੂੰ ਦੁੱਕੀ ਦਾ ਫਰਕ ਨਹੀਂ ਪੈਂਦਾ ਮਾਂ ਪਿਓ ਨਾਲ ਵੀ ਮਾਂ ਪਿਓ ਸਾਡਾ ਹੈ ਜਾਂ ਨਹੀਂ ਹੈ। ਇਹਨਾਂ ਨੇ ਬਸ ਸਿੰਪਥੀ ਲੈ ਕੇ ਤੇ ਸਭ ਕੁਝ ਆਪਣਾ ਧੰਦਾ ਚਲਾਉਣਾ ਹੁੰਦਾ। ਮੈਕੀ ਦਾ ਪਿਓ ਮਰਿਆ, ਮੈਕੀ ਨੂੰ ਕੋਈ ਦੁੱਖ ਨਹੀਂ। ਇਹਦਾ ਜਿੱਦਣ ਪਿਓ ਮਰਦਾ ਪਿਆ ਸੀ ਸੁਰਲੀਨ ਦਾ, ਉਦਣ ਫਰੈਸ਼ੀਅਰਾਂ ਤੇ ਇਟਲੀ ਵਾਲੇ ਬਾਈ ਨੇ, ਇਹਨਾਂ ਸਾਰਿਆਂ ਨੇ ਓਨਲੀ ਫੈਨ ਤੇ, ਓਨਲੀ ਫੈਨ ਪੇਜ ਜਿਹੜਾ, ਉਹਦੇ ਤੇ ਕੁਛ ਕੁ ਪੈਸੇ ਦੇ ਕੇ ਤੇ ਇਹਦੇ ਤੋਂ ਮੋਮਬੱਤੀਆਂ ਢੂਈ ਤੇ ਰਖਾਈਆਂ, ਬੜਾ ਕੁਛ ਕਰਾਇਆ। ਇੱਕ ਪਾਸੇ ਪਿਓ ਇਹਦਾ ਵੈਂਟੀਲੇਟਰ ਤੇ ਪਿਆ ਸੀ। ਹੁਣ ਮੈਨੂੰ ਦੱਸੋ ਵੀ ਜਿਹੜਾ ਇਹ ਕਹਿੰਦੀ ਏ ਵੀ ਮੇਰੇ ਪਿਓ ਨੂੰ ਇਹਨਾਂ ਟਰੋਲ ਕੀਤਾ, ਮੇਰੇ ਪਿਓ ਨੂੰ ਮਾੜਾ ਚੰਗਾ ਬੋਲਿਆ, ਤੇਰੇ ਪਿਓ ਨੂੰ ਨਹੀਂ ਕੋਈ ਬੋਲਦਾ, ਉਹ ਤੈਨੂੰ ਗੰਦ ਨੂੰ ਬੋਲਦੇ ਸੀ ਸਾਰੇ, ਤੈਨੂੰ ਚਗਲ ਨੂੰ, ਵੀ ਤੂੰ ਸੁਧਰ ਜਾਏਂਗੀ, ਪਰ ਤੂੰ ਨਹੀਂ ਸੁਧਰੀ। ਤੇਰੇ ਅੰਦਰਲਾ ਗੰਦ ਮਿਟਾਉਣਾ ਚਾਹੁੰਦੇ ਨੇ ਉਹ। ਕਮਲ ਕੌਰ ਜਿਹੜੀ ਭਾਬੀ ਮਰੀ ਏ, ਮਰ ਕੇ ਇਹਦਾ ਹੱਲ ਹੋਇਆ ਕੋਈ? ਹੁਣ ਉਹ ਮਰੀ ਮਾਰੀ ਏ, ਮੰਨ ਲਾ ਅੰਮ੍ਰਿਤਪਾਲ ਮਹਿਰੋਂ ਨੇ ਹਨਾ ਉਹਦਾ ਕੰਡਾ ਕੱਢਿਆ, ਸਭ ਕੁਝ ਕੀਤਾ। ਇੱਕ ਪਾਸੇ ਵੇਖੋ ਵੀ ਉਦੋਂ ਬਾਅਦ ਆ ਮੈਕੀ ਤਿਆਰ ਹੋ ਗਈ, ਉਹ ਬਰੀਡ, ਸੁਰਲੀਨ ਤਾਂ ਚੱਲ ਪੁਰਾਣੀ ਏ, ਕੱਖ ਨਹੀਂ ਯਾਰ ਇਹਨਾਂ ਤੇ। ਸਾਰੀਆਂ ਗੱਲਾਂ ਘੁੰਮ ਫਿਰ ਕੇ ਫਿਰ ਉੱਥੇ ਆਉਂਦੀਆਂ ਪਈਆਂ ਨੇ ਵੀ ਆ ਯਾਰ ਆ ਪੰਥ ਦੇ ਚਿਹਰੇ ਨੇ, ਆ ਜਿਹੜੀ ਆ ਬੀਬੀ ਜਿਹੜੀ ਆ ਥੱਲੇ ਕਥਾ ਵਾਲੀ, ਇਹ ਪੰਥ ਦੇ ਚਿਹਰੇ ਨੇ ਯਾਰ। ਇਹਨਾਂ ਨੂੰ ਸ਼ਰਮ ਹੀ ਨਹੀਂ ਹੈਗੀ ਕਿ ਵੀ ਅਸੀਂ ਕਥਾ 'ਚ ਤੂੰ ਕੀ ਸਿਖਾਓਗੇ? ਮੈਂ ਅੱਗੇ ਜਿਹੜੀਆਂ ਵੀਡੀਓ ਚੱਲਣਗੀਆਂ ਨਾ, ਉਹ ਵੇਖ ਕੇ ਤੁਸੀਂ ਹੈਰਾਨ ਹੋ ਜਾਓਗੇ, ਵੇਖਦੇ ਹੀ ਹੋਵੋਗੇ, ਸਾਰੇ ਵੇਖਦੇ ਹੀ ਨੇ ਵੀ ਯਾਰ ਇਹ ਆ ਗੰਦ ਦੀ ਸਪੋਰਟ ਕਰਦੀਆਂ ਨੇ। ਵੀ ਯਾਰ ਤੁਸੀਂ ਕੀ ਯਾਰ ਤੁਸੀਂ ਕਥਾ 'ਚ ਦੱਸੋਗੇ? ਮੈਂ ਧਰਮ ਵਾਲੇ ਮਸਲਿਆਂ 'ਚ ਮੈਂ ਪੈਣਾ ਨਹੀਂ ਚਾਹੁੰਦਾਗਾ, ਪਰ ਸਾਨੂੰ ਪੈਣਾ ਪੈਂਦਾ ਯਾਰ, ਸਾਡੀ ਮਜਬੂਰੀ ਹੈ ਪੈਣਾ। ਸਾਨੂੰ ਮਾੜਾ ਚੰਗਾ ਕਹਿਣ ਲੋਕ ਕਹੀ ਜਾਣ, ਪਰ ਯਾਰ ਇਹਦੇ ਵਰਗੀਆਂ ਨੂੰ ਨਾ ਅਕਲ ਆਉਣੀ ਚਾਹੀਦੀ ਏ ਵੀ ਮੈਨੂੰ ਲੋਕ ਸੁਣਦੇ ਨੇ, ਮੇਰੀ ਕਥਾ ਸੁਣਨ ਆਉਂਦੇ ਨੇ, ਪਰਿਵਾਰ ਆਉਂਦੇ ਨੇ। ਇੱਕ ਪਾਸੇ ਤਾਂ ਤੂੰ ਯਾਰ ਕਥਾ ਕਰਦੀ ਪਈ ਐ ਤੇ ਇੱਕ ਪਾਸੇ ਤੂੰ ਆ ਗੰਦ ਚਗਲ ਗਸਤੌੜ ਦਾ ਸਾਥ ਦਿੰਨੀ ਪਈ ਐ। ਸ਼ਰਮ ਨਹੀਂ ਆਉਂਦੀ ਤੈਨੂੰ? ਉਹਨੇ ਤਾਂ ਆਪਦੇ ਹੱਥ ਧੋਤੇ ਵਹਿੰਦੀ ਗੰਗਾ 'ਚ। ਉਹਨੇ ਜਿਹੜੇ ਹੜ੍ਹ ਆਏ ਸੀ ਉਹਦੇ 'ਚ ਉਹਨੇ ਆਪਦੀ ਇਮੇਜ ਸਾਫ਼ ਕਰਨ ਲਈ ਸਭ ਕੁਝ ਕੀਤਾ ਵੀ ਮੈਨੂੰ ਲੋਕ ਵੇਖਣਗੇ, ਮੈਨੂੰ ਕਹਿਣਗੇ ਹਾਂ ਇਹਨੇ ਐ ਨਾ ਗੰਦ ਵੀ ਪਾਉਂਦੀ ਸੀ, ਪਰ ਫਿਰ ਵੀ ਹੜ੍ਹਾਂ 'ਚ ਆਈ, ਬੜੀ ਸਿੰਪਥੀ ਮਿਲੇਗੀ ਮੈਨੂੰ। ਟੱਟੇ ਦੀ ਸਿੰਪਥੀ ਮਿਲਣੀ ਤੈਨੂੰ, ਹੈਂ? ਕੱਖ ਨਹੀਂ ਤੈਨੂੰ ਮਿਲਣਾਗਾ। ਆ ਬੀਬੀ ਨੂੰ ਸ਼ਰਮ ਚਾਹੀਦੀ ਹੈ ਪਹਿਲਾਂ ਤਾਂ, Prabhleen ਨੂੰ, ਵੀ ਯਾਰ ਇਹ ਕਰਦੀ ਕੀ ਪਈ ਏ, ਦੁਨੀਆ ਨੂੰ ਸਿਖਾਉਂਦੇ ਕੀ ਪਏ ਨੇ ਕੀ ਇਹ ਯਾਰ ਜਵਾਕ ਵੇ ਆ ਹੁਣ ਆ ਇੰਸਟਾ ਤੇ ਰੀਲਾਂ ਇਹਦੀਆਂ ਆਉਣਗੀਆਂ ਹਨਾ, ਜਵਾਕ ਵੇ ਸਕਰੋਲ ਕਰਦੇ, ਆਪਾਂ ਸਕਰੋਲ ਕਰਦੇ ਫੈਮਿਲੀ 'ਚ ਬੈਠੇ ਆ, ਇਹ ਗੰਦ ਪਿੱਲ ਭੌਂਕਦੀ ਪਈ ਏ, ਹੈਂ? ਇਹ ਕੀ ਸਿਖਾਉਂਦੀ ਕੀ ਪਈ ਏ ਜਵਾਕਾਂ ਨੂੰ ਵੀ ਆ ਗੰਦ ਫੈਨ ਪੇਜ ਚਲਾਓ, ਕੀ ਵੇਖਣਗੇ ਜਵਾਕ? ਅਸੀਂ ਮਰਦੇ ਭੌਂਕਦੇ ਤਾਂ ਅਸੀਂ ਹਾਂ ਵਿਊ ਖਾਂਦੇ ਆ, ਅਸੀਂ ਇਹਨਾਂ ਦੇ ਸਿਰ ਤੋਂ ਪੈਸੇ ਖਾਂਦੇ ਆ, ਪਰ ਅਸੀਂ ਇਹਨਾਂ ਨੂੰ ਇੰਨਾ ਕੁ ਗੰਦ ਨਹੀਂ ਪਾਉਂਦੇ, ਇਹਨਾਂ ਦੇ ਅੱਗੇ ਗੰਦ ਨੂੰ ਰੋਕਦੇ ਆ।
ਆ ਹੁਣ ਵੀਡੀਓ ਵੇਖਦੇ ਇਹਦੀਆਂ, ਆਜੋ।
ਕਹਿੰਦੇ ਮੈਂ 70 ਲੱਖ ਰੁਪਏ ਅੰਦਰ ਕਰ ਗਈ। ਓ ਮਾਈ ਗੌਡ, ਮੇਰੇ ਤੇ 48 ਲੱਖ ਦਾ ਲੋਨ ਬੋਲਦਾ, HDFC bank ਤੋਂ ਜਾ ਕੇ ਪਤਾ ਕਰੋ।
ਕਿੱਡਾ ਤਿੜਕੇ ਦੱਸਿਆ ਤੂੰ ਵੀ ਮੇਰੇ ਸਿਰ ਲੋਨ ਬੋਲਦਾ ਪਿਆ HDFC ਦਾ। ਤੂੰ ਜੇ HDFC ਦਾ ਲੋਨ ਨਹੀਂ ਤੂੰ ਤਾਰਿਆ ਤੇ ਫਿਰ ਤੂੰ 75 ਲੱਖ ਖਾਧਾ ਹੀ ਹੋਊਗਾ। ਹੋਰ ਤੂੰ ਕੀ ਕੀਤਾ ਫਿਰ? ਉਹ ਇਟਲੀ ਵਾਲਾ ਸਹੀ ਕਹਿੰਦਾ ਪਿਆ ਸੀ, ਫਿਰ ਉਹਨੇ ਗਲਤ ਕੀ ਕਿਹਾ ਇਹਦੇ 'ਚ?
ਤੇ ਤੇਰੀ ਜਨਾਨੀ ਤੈਨੂੰ ਸ਼ਰੇਆਮ ਬੋਲਦੀ ਪਈ ਕਿ ਤੂੰ ਨਸ਼ੇੜੀ ਹੈ ਇੱਕ ਨੰਬਰ ਦਾ। ਔਰ ਵੀਡੀਓ ਵੀ ਪਤਾ ਫੇਸਬੁੱਕ ਤੇ ਪਾ ਰਿਹਾ, YouTube ਤੇ, ਕਿ ਰੈਵਨਿਊ ਮਿਲੇ ਸਾਨੂੰ ਸੁਰਲੀਨ ਦੇ ਨਾਲ। ਭਿਖਾਰੀ ਨਾ ਹੋਵੇ ਇੱਕ ਨੰਬਰ ਦਾ।
ਤੂੰ ਵੱਡੀ ਸਰਟੀਫਿਕੇਟ ਵੰਡਦੀ ਪਈ ਐ ਭਿਖਾਰੀਆਂ ਦੇ। ਤੂੰ ਵੀ ਭਿਖਾਰਨੀ ਐ, ਤੂੰ ਥੱਲੇ ਕਿਉਂ ਲਿੰਕ ਪਾਉਣੀ ਐ ਵੀ ਮੇਰੇ ਓਨਲੀ ਫੈਨ ਤੇ ਆਣ ਕੇ ਜੁੜੋ?
ਨਿੱਕੇ ਨਿੱਕੇ ਹੋਣਗੇ, ਵੱਡੇ ਕਰ ਦਿੰਦੇ ਆ। ਤੁਸੀਂ ਸਾਰੇ ਜਣੇ ਜ਼ੋਰ ਮਾਰੋ ਤੇ ਇਟਲੀ ਵਾਲੇ ਦੀ ਜਿਹੜੀਆਂ ਕੁੜੀਆਂ ਉਹਨਾਂ ਮੈਂ ਚੁੰਗ ਚੁੰਗ ਕੇ ਉਹ ਕਰੋ। ਤੇ ਇਟਲੀ ਵਾਲਿਆ, ਤੂੰ ਮੇਰੀ ਮਾਂ ਦੀ ਦੇ ਧੌਲੇ ਪੱਟਣ ਦੀ ਗੱਲ ਕਰਦੀ ਸੀ, ਮੈਂ ਤੇਰੀ ਮਾਂ ਦੇ ਦੁੱਧ ਵਾਲੇ ਪੈਕੇਟ ਪਾੜ ਦੇਣੇ ਆ ਵੇ। ਤੇਰੇ ਤਾਂ ਦੀ ਲਵਾ ਕੇ ਸਾਰੇ ਮੈਂ ਇੰਸਟਾਗ੍ਰਾਮ ਨੂੰ ਵੰਡ ਦੂੰ। ਇਹਦੀਆਂ ਕੁੜੀਆਂ ਦੀ $10 ਦੇ ਵਿੱਚ ਦੀ ਲੈਣੀ, ਮੈਨੂੰ ਸੰਪਰਕ ਜ਼ਰੂਰ ਕਰਿਓ, ਛੋਟੀਆਂ ਛੋਟੀਆਂ ਕੱਚੀਆਂ।
ਵੇਖ ਲਈ ਇਹਨਾਂ ਦੀ ਔਕਾਤ ਤੁਸੀਂ? ਆਹ ਕੁਛ ਇਹਨਾਂ ਦੇ ਪੱਲੇ, ਆਹ ਕੁਛ ਸਿਖਾਉਂਦੀਆਂ ਪਈਆਂ ਏ ਆਉਣ ਵਾਲੀ ਪਨੀਰੀ ਨੂੰ। ਹਰੇਕ ਦੇ ਯਾਰ ਹੱਥ 'ਚ ਫੋਨ ਹੁੰਦਾ, ਹੱਥ ਫੋਨ ਸਕਰੋਲ ਕਰਦੇ ਘਰੇ ਬੈਠਿਆਂ ਰੀਲ ਆ ਜੇ, ਬੰਦਾ ਮਰਨ ਹੋ ਜਾਂਦਾ ਬੰਦੇ ਦਾ ਯਾਰ। ਮੰਨ ਲਾ ਤੂੰ ਫੈਮਿਲੀ 'ਚ ਬੈਠੇ ਹੋਏ ਆ ਆਪਾਂ ਹਨਾ, ਇਹਦੀ ਰੀਲ ਅੱਗੇ ਆ ਕੇ ਚੱਲ ਪਈ, ਇਹ ਗੰਦ ਭੌਂਕੀ ਜਾਂਦੀ ਏ, ਬਕੀ ਜਾਂਦੀ ਏ, ਇਹ ਜਵਾਕ ਨਾ ਵੇਖਣਗੇ? Prabhleen ਨੂੰ ਤੈਨੂੰ ਸ਼ਰਮ ਨਹੀਂ ਆਉਂਦੀ ਵੀ ਇਹਦੇ ਵਰਗੀ ਨੂੰ ਤੂੰ ਕਹਿੰਦੀ ਪਈ ਏ, ਸਿੰਪਥੀ ਲੈਣੀ ਪਈ ਏ ਪਾ ਪਾ ਕੇ ਇਹਦੇ ਵੀ ਇਹ ਤਾਂ ਕੁੜੀ ਬੜੀ ਚੰਗੀ ਏ, ਕੁੜੀ ਐ ਆਏ ਆਉਂ ਆ ਗਏ ਕਥਾਵਾਚਕ। ਹੁਣ ਮੇਰੇ ਮੂੰਹੋਂ ਕੁਝ ਨਿਕਲਣ ਲੱਗਾ ਸੀ, ਇਹਦਾ ਵਿਵਾਦ ਬਣ ਜਾਣਾ। ਹੂੰ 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 ਹੂੰ। ਵਾਹ ਵਾਹ, ਪਾ ਪਾ ਜੱਫੀ ਘੁੱਟ ਕੇ ਪਾ, ਲੈ ਸਿੰਪਥੀ ਲੈ ਲੈ ਲੈ। ਵਿਚਾਰੀ ਕਿੱਡੀ ਹੈ ਨਾ ਵਿਚਾਰੀ ਯਾਰ, ਗੰਦ ਘੋਲ ਕੇ ਵੀ ਹਾਏ ਵਿਚਾਰੀ ਵੇਖੋ ਸੇਵਾ ਕਰਦੀ ਪਈ। ਲੋਕ ਤਾਂ ਪਾਗਲ ਨੇ, ਲੋਕਾਂ ਨੂੰ ਤਾਂ ਪਤਾ ਹੀ ਕੁਛ ਨਹੀਂ, ਲੋਕ ਤਾਂ ਫੁੱਦੂ ਨੇ। ਤੁਸੀਂ ਸਿਆਣੀਆਂ ਜੀ। ਉਹ ਗਾਣਾ ਵੇਖੋ ਲਾਇਆ ਉਹਨਾਂ, ਹੋਈ ਜਾਂਦਾ ਸਾਡਾ ਨਾਮ ਕੁੜੇਲਾ। ਕਰਦੀ ਤੂੰ ਸੇਵਾ ਪਈ ਐ, ਫਿਰ ਕੋਈ ਹੋਰ ਕੋਈ ਸ਼ਬਦ ਹੀ ਲਾ ਲਾ, ਕੋਈ ਧਾਰਮਿਕ ਗਾਣਾ ਲਾ ਲਾ, ਕੋਈ ਉਹੋ ਜਿਹਾ ਲਾ ਲਾ। ਇਹੀ ਲੱਭਿਆ ਸੀ ਤੈਨੂੰ ਗਾਣਾ ਲਾਉਣ ਨੂੰ? ਲਓ ਲੋਕਾਂ ਤੋਂ ਸਿੰਪਥੀ ਰੱਜ ਰੱਜ ਕੇ ਲਓ। ਲੋਕ ਤਾਂ ਪਾਗਲ ਨੇ ਜਿਹੜੇ ਭੈਣ ਚੋ ਤੁਹਾਨੂੰ ਕਹਿ ਦੇਣਗੇ ਵੀ ਹਾਂ ਇਹ ਕੁੜੀ ਯਾਰ ਗੰਦ ਪਾਇਆ ਸੀ, ਪਰ ਹਾਂ ਕੁੜੀ ਹੜ੍ਹਾਂ 'ਚ ਖੜੀ ਏ। ਮੂਰਖੋ ਪਾਗਲੋ, ਇਹ ਵੇਖੋ ਚੀਜ਼ ਵੀ ਉਹਨੇ ਆਪਦਾ ਨਾ ਇਮੇਜ ਸਾਫ਼ ਕੀਤੀ ਏ ਬਸ। ਚੱਲਦੀ ਗੰਗਾ 'ਚ ਹੱਥ ਧੋਤੇ ਉਹਨੇ, ਉਹ ਧੋ ਲਏ ਆ, ਉਹਨੇ ਆਪਦੀ ਇਮੇਜ ਸੁਧਾਰਨੀ ਸੀ। ਕਮਲ ਕੌਰ ਨੂੰ ਚੜਾਇਆ ਸੀ ਨਾ ਗੱਡੀ ਹਨਾ, ਉਹਨੂੰ ਨਹੀਂ ਕੁਝ ਵੀ ਕਰਨਾ ਚਾਹੀਦਾ, ਉਹਦੇ ਅੰਦਰਲਾ ਪਾਪ ਮਾਰਦੇ ਯਾਰ। ਇਹਨਾਂ ਦਾ ਨਾ ਸਹੀ ਮਾਇਨੇ ਕੱਟ ਕਰਨਾ ਬੜਾ ਜ਼ਰੂਰੀ ਏ। ਅਸੀਂ ਕਿਉਂ ਬੋਲਦੇ ਆਂ? ਅਸੀਂ ਪਾਗਲ ਆ? ਅਸੀਂ ਦੁਸ਼ਮਣੀਆਂ ਲੈਂਦੇ ਪਏ ਆ? ਉਹ ਇਹਨਾਂ ਨਸਲਾਂ ਖਰਾਬ ਕਰਨੀਆਂ ਯਾਰ ਗਾਂਹ ਜਾ ਕੇ। ਇਹ ਵੇਖੋ ਤੁਸੀਂ।